ਟਰੈਕਟਰਾਂ ਨੂੰ ਭੰਨਿਆ ਜਾ ਰਿਹਾ। ਦੇਖੋ ਕਿਸ ਤਰ੍ਹਾਂ ਫੋਰਸ ਦੇ ਅੱਗੇ ਵੱਧ ਕੇ ਲਗਾਤਾਰ ਇਹ ਗੋਲੇ ਦਾਗੇ ਜਾ ਰਹੇ ਨੇ। ਸਾਰੇ ਟਰੈਕਟਰਾਂ ਨੂੰ ਡਾਂਗਾਂ ਦੇ ਨਾਲ ਭੰਨਿਆ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਦੇਖੋ, ਟਰੈਕਟਰ ਭੰਨ ਦਿੱਤੇ ਗਏ ਨੇ। ਦੇਖੋ ਕਿਸ ਤਰ੍ਹਾਂ ਫੋਰਸ ਦੇ ਵੱਲੋਂ ਟਰੈਕਟਰ ਭੰਨੇ ਜਾ ਰਹੇ ਨੇ।
ਬਾਈ ਬਹੁਤ ਦੇਖ ਲਓ, ਆਹ ਦੇਖ ਲਓ ਭੈਣ ਚੋ, ਆਹ ਸੱਟਾਂ ਖਾਈ ਬੈਠੇ ਆ ਦੇਖ।
ਸੋ ਟਰੈਕਟਰ ਦੇਖੋ ਕਿਸ ਤਰ੍ਹਾਂ ਭੰਨੇ ਜਾ ਰਹੇ ਨੇ। ਉਹ ਸਾਰੇ ਟਰੈਕਟਰ ਭੰਨ ਦਿੱਤੇ ਗਏ ਨੇ, ਪੂਰਾ ਮੋਰਚਾ ਖਦੇੜ ਦਿੱਤਾ ਗਿਆ। ਤਸਵੀਰਾਂ ਦੇਖੋ ਤੁਸੀਂ, ਸਾਰੇ ਟਰੈਕਟਰ ਭੰਨੇ ਗਏ ਨੇ। ਸਾਰੇ ਟਰੈਕਟਰਾਂ ਨੂੰ ਜਿਹੜਾ ਲੋਕ
ਤੋੜ ਰਹੇ ਨੇ ਯਾਰ, ਟਰੈਕਟਰ ਤੋੜ ਰਹੇ ਨੇ, ਦਿਖਾ ਭੈਣ ਚੋਦਾਂ ਨੂੰ। ਉਹ ਦੇਖਦਾ ਤੇ ਬੰਦਿਆਂ ਨੂੰ ਕੁੱਟਣ ਲੱਗ ਰਹੇ ਨੇ।
ਜਿੰਨੇ ਵੀ ਟਰੈਲੀਆਂ ਦੇ ਵਿੱਚ ਚਾਹੇ ਕੋਈ ਬਜ਼ੁਰਗ ਬੈਠਾ, ਨੌਜਵਾਨ ਬੈਠਾ, ਸਾਰਿਆਂ ਨੂੰ ਜਿਹੜਾ ਲਾਠੀ ਚਾਰਜ। ਤਸਵੀਰਾਂ ਦੇਖੋ,
ਇਕੱਠੇ ਹੋ ਜਾਣਾ ਉਰੇ ਨੂੰ ਯਾਰ।
ਲੋਕ ਪਿੱਛੇ ਹਟ ਗਏ। ਦੇਖੋ ਕਿਸ ਕਿਸ ਤਰ੍ਹਾਂ ਵੱਡੇ ਜਿਹੜੇ ਆਪਾਂ ਕਹੀਏ ਦੀਵਾਰਾਂ ਤੋੜਨ ਵਾਲੇ ਗੋਲੇ ਦਾਗੇ ਜਾ ਰਹੇ ਨੇ, ਟਰੈਕਟਰ ਭੰਨੇ ਜਾ ਰਹੇ ਨੇ। ਕਾਫੀ ਅੱਧੇ ਤੱਕ ਅੱਗੇ ਤੱਕ ਫੋਰਸ ਆ ਚੁੱਕੀ ਹੈ, ਲੋਕਾਂ ਨੂੰ ਦੂਰ ਹਟਾਇਆ ਗਿਆ।
ਉਹ ਬਣਾਓ ਟਰੈਕਟਰ ਭੰਨਣ ਨੇ।
ਬਣਾ ਲਈ ਬਈ, ਮੈਂ ਲਵੀਓ ਆਇਆ, ਲਵੀਓ ਆਇਆ। ਸਾਰੇ ਟਰੈਕਟਰ ਸਾਰੇ ਟਰੈਕਟਰ ਤੁਸੀਂ ਦੇਖੋ ਕਿਸ ਤਰ੍ਹਾਂ ਫੋਰਸ ਵੱਲੋਂ।
ਓ ਬਾਈ ਮੇਰੀ ਵੀਡੀਓ ਬਣਾ ਚ ਵੜ ਗਏ। ਓ ਬਾਈ ਮੈਂ ਲੋਕਾਂ ਨੂੰ ਅਪੀਲ ਕਰ ਦਾਂਗਾ, ਜਾਂ ਤਾਂ ਬਾਰਡਰ ਤੇ ਆਇਆ ਨਾ ਕਰੋ, ਜਾਂ ਭੈਣ ਚੋ ਸਾਨੂੰ ਕਿਉਂ ਮਰਵਾਉਣਾ ਯਾਰ।
ਉਹ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਸਾਰੇ ਟਰੈਕਟਰ ਭੰਨੇ ਜਾ ਰਹੇ ਨੇ, ਸਾਰੇ ਟਰੈਕਟਰ।
ਟਰੈਕਟਰ ਤੋੜਤਾ ਯਾਰ।
ਆਹ ਦੇਖੋ, ਸਾਰੇ ਟਰੈਕਟਰ ਭੰਨੇ ਜਾ ਰਹੇ ਨੇ। ਪੂਰੇ ਵੱਡੇ ਦਰਵਾਜ਼ੇ ਤੋੜਨ ਵਾਲੇ ਬਲਾਸਟ, ਦਰਵਾਜ਼ੇ ਤੋੜਨ ਵਾਲੇ ਬਲਾਸਟ ਕੀਤੇ ਜਾ ਰਹੇ ਨੇ। ਗੁੰਡਾਗਰਦੀ ਦੇ ਉੱਤੇ ਇੱਕ ਕਹਿੰਦੀ ਆਪਾਂ ਹਰਿਆਣਾ ਸਰਕਾਰ ਫੋਰਸ ਉਤਰ ਆਈ ਹੈਗੀ। ਸਾਰੇ ਟਰੈਕਟਰ ਭੰਨ ਦਿੱਤੇ ਗਏ ਨੇ, ਜਿੰਨੇ ਸਾਰੇ ਟਰੈਕਟਰ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਡਾਂਗਾਂ ਚਲਾਈਆਂ ਜਾ ਰਹੀਆਂ ਟਰੈਕਟਰਾਂ ਦੇ ਉੱਪਰ। ਸੋ ਤਸਵੀਰਾਂ ਨੇ, ਫੋਰਸ ਕਿੱਥੇ ਤੱਕ ਆਈ ਗਈ ਹੈ ਦੇਖੋ।
ਸੋ ਇਹ ਹਾਲਾਤ ਵਿਗਾੜ ਦਿੱਤੇ ਗਏ ਨੇ। ਰੋੜੇ ਵੀ ਦੇਖੋ ਫੋਰਸ ਦੇ ਵੱਲੋਂ, ਕਹਿੰਦੇ ਹੁੰਦੇ ਨੇ ਕਿ ਕਿਸਾਨ ਰੋੜੇ ਮਾਰਦੇ ਨੇ, ਫੋਰਸ ਵੀ ਰੋੜੇ ਮਾਰ ਰਹੀ ਹੈ। ਫੋਰਸ ਦੇ ਵੱਲੋਂ ਰੋੜੇ ਮਾਰੇ ਜਾ ਰਹੇ ਨੇ ਲਗਾਤਾਰ। ਫੋਰਸ ਰੋੜੇ ਮਾਰਨ ਦੇ ਉੱਤੇ ਉਤਰੀ ਆਈ ਹੈ।
ਓਏ ਇਧਰ ਆਓ, ਵਧੀਆ ਉਰਾ ਆਓ ਯਾਰ, ਦੇਖੋ ਬਣਾ ਯਾਰ। ਓ ਭਾਈ, ਉਹ ਨਾ ਛੋੜੋ ਇਹਨਾਂ ਨੂੰ, ਓਏ ਓ ਨਾ ਛੋੜੋ ਇਹਨਾਂ ਨੂੰ ਯਾਰ।
ਸੋ ਤਸਵੀਰਾਂ ਦੇਖੋ। ਫੋਰਸ ਵੀ ਰੋੜੇ ਜਿਹੜੇ ਮਾਰ ਰਹੀ ਹੈਗੀ। ਆਹ ਦੇਖੋ, ਬਾਬਾ ਜੀ ਦਿਖਾ ਰਹੇ ਨੇ, ਇੰਨਾਂ ਜੇ ਆ ਕੇ ਉੱਤੇ ਡਿੱਗੇ ਨੇ। ਸ਼ਾਂਤਪੂਰਨ ਮਗਰਲੇ ਕਿਸਾਨ ਤਾਂ ਟਰੈਲੀਆਂ ਦੇ ਉੱਤੇ ਪੂਰੀ ਫੋਰਸ ਉਤਰ ਚੁੱਕੀ ਹੈ।
ਬਾਈ ਭੰਨ ਗਏ।
ਬਈ ਸਾਰੇ ਟਰੈਕਟਰ ਭੰਨ ਦਿੱਤੇ ਗਏ ਨੇ, ਜਿਹੜੇ ਮੂਹਰੇ ਟਰੈਕਟਰ ਖੜੇ ਸੀ ਸਾਰੇ ਨੁਕਸਾਨੇ ਜਾ ਚੁੱਕੇ ਨੇ।
ਓ ਬਾਈ ਲੰਗਰ ਵਾਲਿਓ, ਤੁਸੀਂ ਸਾਰੇ ਲੰਗਰ ਵਾਲਿਓ, ਓਏ ਆ ਭਈਆ ਕਬਜ਼ਾ ਕਰਨਗੇ ਪੰਜਾਬ ਤੇ। ਉਹ ਤੁਹਾਡੇ ਘਰਾਂ ਤੇ ਹੀ ਵੜਨਗੇ ਜੇ ਇੱਥੇ ਆ ਗਏ ਤਾਂ ਘਰਾਂ ਤੇ ਹੀ।
ਮੋਰਚਾ ਛੱਡ ਕੇ ਪਿੱਛੇ ਜਾ ਚੁੱਕੇ ਨੇ ਲੋਕ ਇਸ ਟਾਈਮ।
ਯਾਰ ਕੀ ਕਰਦੇ ਨੇ ਕੰਨ।
ਤੁਸੀਂ ਦੇਖੋ ਹਜੇ ਵੀ ਬੜੀ ਦੂਰ ਤੱਕ ਅੰਦਰ ਤੱਕ ਮੋਰਚੇ ਦੇ ਡਾਂਗਾਂ ਜਿਹੜੀਆਂ ਟਰੈਕਟਰਾਂ ਦੇ ਉੱਪਰ ਮਾਰੀਆਂ ਜਾ ਰਹੀਆਂ ਨੇ। ਤਸਵੀਰਾਂ ਦੇਖੋ ਤੁਸੀਂ। ਇਹ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀ ਇੱਕ ਪੰਜਾਬ ਸੀ ਜਿਹਨੇ ਕਦੇ ਕਿਸੇ ਤੋਂ ਈਨ ਨਹੀਂ ਮੰਨੀ ਸੀ, ਪਰ ਅੱਜ ਪੰਜਾਬੀਆਂ ਨੂੰ ਖਦੇੜਿਆ ਜਾ ਰਿਹਾ। ਪੰਜਾਬ ਦੇ ਬਾਰਡਰ ਤੇ ਇਹ ਕੁਝ ਹੋ ਰਿਹਾ ਹੈਗਾ ਤੇ ਪੰਜਾਬ ਸਰਕਾਰ ਇੱਥੇ ਚੁੱਪ ਹੈਗੀ। ਪੰਜਾਬ ਦੇ ਮੁੱਖ ਮੰਤਰੀ ਤੇ ਇੱਕ ਸੌ ਸਤਾਰਾਂ ਪੰਜਾਬ ਦੇ ਐਮ ਐਲ ਏ ਤੇ ਤੇਰਾਂ ਵਿਧਾਨ ਸਭਾ ਰਾਜ ਸਭਾ ਦੇ ਮੈਂਬਰ ਜਿਹੜੇ ਹੈਗੇ ਨੇ ਬਿਲਕੁਲ ਚੁੱਪ ਨੇ। ਇਸ ਟਾਈਮ ਪੰਜਾਬ ਦੇ ਵਿੱਚ ਦੇਖੋ ਕਿੰਨੀ ਗੁੰਡਾਗਰਦੀ ਹੈ। ਸਾਰੇ ਟਰੈਕਟਰ ਭੰਨ ਦਿੱਤੇ ਗਏ ਨੇ, ਸਾਰੇ ਲੋਕ ਪਿੱਛੇ ਹਟ ਚੁੱਕੇ ਨੇ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਜਿਹੜੀਆਂ ਦਿਖਾ ਰਹੇ ਆ, ਕਿਵੇਂ ਫੋਰਸ ਨੇ ਟਰੈਕਟਰ ਭੰਨੇ ਕਿਸਾਨਾਂ ਦੇ, ਕਿਸ ਤਰ੍ਹਾਂ ਗੋਲਾ ਬਰੂਦ ਜਿਹੜਾ ਉਹ ਦਾਗਿਆ ਗਿਆ। ਬੜਾ ਜਿਹੜਾ ਨੁਕਸਾਨ ਅੱਜ ਇੱਕੀ ਫਰਵਰੀ ਨੂੰ ਹਜੇ ਤੱਕ ਕਿਸਾਨ ਆਗੂਆਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈਗਾ ਕਿ ਗਿਆਰਾਂ ਵਜੇ ਦੀ ਕਿਸਾਨ ਆਗੂਆਂ ਦੀ ਕਾਲ ਸੀ ਕਿ ਗਿਆਰਾਂ ਵਜੇ ਦਿੱਲੀ ਵੱਲ ਨੂੰ ਵਧਣਾ, ਪਰ ਹਾਲੇ ਤੱਕ ਕਿਸਾਨ ਆਗੂਆਂ ਦੇ ਵੱਲੋਂ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈਗਾ। ਦੇਖੋ ਫੋਰਸ ਕਿੱਥੇ ਤੱਕ ਆਈ ਸੀ, ਕਿੱਥੇ ਤੱਕ ਟਰੈਕਟਰਾਂ ਦਾ ਨੁਕਸਾਨ ਜਿਹੜਾ ਕਰ ਦਿੱਤਾ ਗਿਆ ਹੈਗਾ। ਦੇਖੋ ਕਿਵੇਂ ਕਿਸ ਤਰ੍ਹਾਂ ਉੱਤੇ ਕਿੱਥੇ ਤੱਕ ਗੋਲੇ ਜਿਹੜੇ ਉਹ ਦਾਗੇ ਜਾ ਰਹੇ ਨੇ, ਲੋਕਾਂ ਦੇ ਮੋਟਰਸਾਈਕਲ ਤੱਕ ਨੁਕਸਾਨੇ ਗਏ ਨੇ। ਵੱਡਾ ਮੈਂ ਕਹਿੰਦਾ ਕਿ ਪੰਜਾਬ ਦੀ ਹੱਦ ਤੋਂ ਬਾਹਰ ਵੀ ਲੋਕ ਕਰ ਦਿੱਤੇ ਗਏ ਨੇ। ਇਹ ਅੱਜ ਦੀਆਂ ਤਸਵੀਰਾਂ ਨੇ ਦੇਖੋ।
ਦੇਖੋ ਕਿੰਨਾ ਨੁਕਸਾਨ ਜਿਹੜਾ ਫੋਰਸ ਦੇ ਵੱਲੋਂ ਕੀਤਾ ਗਿਆ ਹੈਗਾ, ਟਰੈਕਟਰ ਭੰਨ ਦਿੱਤੇ ਗਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨੁਕਸਾਨੇ ਗਏ ਨੇ। ਦੇਖੋ ਲੋਕ, ਦੇਖੋ ਤੁਸੀਂ ਲੋਕਾਂ ਨੂੰ ਦੇਖ ਸਕਦੇ ਹੋ, ਕਣਕ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਲੋਕ ਨੇ ਮੌਜੂਦ ਨੇ।
ਓਏ ਆ ਜਾ ਹੁਣ। ਉਹ ਗਿਆ ਪਿੱਛੇ, ਗਿਆ ਪਿੱਛੇ।
ਸੋ ਇਹ ਤਸਵੀਰਾਂ ਨੇ ਸਾਰੇ।
ਚੋਰੀ ਲੱਗ ਰਹੇ ਸਮਾਨ ਕਰਨ ਉਹ ਟਰਾਲੀਆਂ ਚੋਂ।
ਚੋਰੀ ਲੱਗੇ,
ਚੋਰੀ ਲੱਗ ਰਹੇ ਨੇ ਕਰਨ ਪੁਲਿਸ ਵਾਲੇ।
ਦੇਖੋ ਸਮਾਨ ਵੀ ਜਿਹੜਾ ਚ- ਚੋਰੀ ਕੀਤਾ ਜਾ ਰਿਹਾ ਟਰਾਲੀਆਂ ਦੇ ਵਿੱਚੋਂ, ਸਾਰਾ ਸਮਾਨ ਚੋਰੀ ਕਰਨ ਨਾਲੇ ਸਾਰੇ ਟਰੈਕਟਰ ਨੁਕਸਾਨੇ ਗਏ ਨੇ।
ਮਗਰ ਕੀ ਕਰ ਰਹੇ ਟਰਾਲੀਆਂ ਸਮਾਨ।
ਸਾਰੇ ਟਰੈਕਟਰ ਨੁਕਸਾਨੇ ਗਏ ਨੇ ਨਾਲੇ। ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਟਰੈਕਟਰਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ ਨੇ। ਸੋ ਉਰੇ ਜਿਹੜਾ ਹੈਗਾ ਕਿ ਇਹ- ਇਹਦੇ ਜਵਾਬ ਦੇ ਜਿਹੜੀ ਇਸ ਚੀਜ਼ ਦਾ ਕੌਣ ਹੋਊਗਾ ਕਿ ਕਿਹਨੇ ਜਿਹੜੇ ਇਹ ਗੋਲਾ ਬਰੂਦ ਦਾਗਣ ਦਾ ਜਿਹੜਾ ਆਰਡਰ ਦਿੱਤਾ ਗਿਆ ਹੈਗਾ। ਹਰਿਆਣਾ ਸਰਕਾਰ ਦੀ ਪੂਰੀ ਅ, ਗੁੰਡਾਗਰਦੀ।